ਤਦੋਸਾ ਅੱਜ ਅਚਾਨਕ ਹੀ ਹਦੀਮਤੀ ਧਾਮੀ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਕਿ ਕਿਵੇਂ ਅੱਜੇ ਸ਼ਰੋਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਦਾ ਜਿਹੜਾ ਅਚਾਨਕ ਅਸਤੀਫਾ ਬੜਾ ਮਨੁਧ ਭਾਕਾ ਅਫਸੋਸਨਾਕਾ ਪਰ ਮੈਂ ਸਮਝਦਾ ਹਾਂ ਇਸ ਗੱਲ ਦੇ ਸੰਕੇਤ ਨੇ ਕਿ ਪਾਰਟੀ ਵਿੱਚ ਜਿਹੜੇ ਵੀ ਸਿਧਾਂਤ ਵਾਲੇ ਲੋਕ ਨੇ ਉਹਨਾਂ ਨੂੰ ਕਿਵੇਂ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਉਹ ਇਸ ਗੱਲ ਦਾ ਸਾਹਮਣੇ ਸੰਕੇਤ ਧਾਮੀ ਸਾਹਿਬ ਦੇ ਅਸਤੀਫੇ ਤੋਂ ਨਜ਼ਰ ਆ ਰਿਹਾ ਪਾਰਟੀ ਦੇ ਵਿੱਚ ਕੁਝ ਲੋਕ ਸਿਧਾਤਿਕ ਨੇ ਐਸੇ ਲੋਕ ਨੇ ਜਿਹੜੇ ਮਨਮਰਜ਼ੀ ਕਰਨ ਲਈ ਮਨਮਰਜ਼ੀ ਦੀਆਂ ਖੇਡਾਂ ਖੇਡਣ ਲਈ ਔਰ ਪੰਚਨੀਆਂ ਸਸਾਵਾਂ ਤੇ ਸਿਧਾਂਤ ਨੂੰ ਮਿੱਟੀ ਚ ਮਰੋਲਣ ਲਈ ਮਲ ਪਹਿਲਾਂ ਤਾਂ ਦੇ ਉਹਨਾਂ ਨੂੰ ਕੋਈ ਪਾਰਟੀ ਦਾ ਆਗੂ ਰੋਗ ਦਾ ਟੋਗ ਦਾ ਸੀ ਗਲਤ ਫੈਸਲੇ ਲੈਣ ਤੋਂ ਲੋਕ ਵਿਰੋਧੀ ਫੈਸਲੇ ਲੈਣ ਤੋਂ ਪੰਚ ਵਿਰੋਧੀ ਫੈਸਲੇ ਲੈਣ ਤੋਂ ਪਹਿਲਾਂ ਤਾਂ ਉਹਨਾਂ ਨੂੰ ਦਰਦਨਾਕ ਦਿੱਤਾ ਤੇ ਫਿਰ ਜੇ ਜਥੇਦਾਰ ਸਹਿਬਾਨ ਵਿੱਚੋਂ ਜਿਨ੍ਹਾਂ ਨੇ ਵੀ ਪੰਥ ਦੇ ਸਿਧਾਂਤ ਲਈ ਪੰਥਕ ਸਤਿਕਾਰਾਂ ਦੇ ਪਹਿਰੇਦਾਰੀ ਲਈ ਮਲ ਬਾਜ ਉਠਾਈ ਫਿਰ ਉਹਨਾਂ ਨੂੰ ਦਰਖਨਾਰ ਕੀਤਾ ਉਹਨਾਂ ਦੀ ਕਰਦਾਰਕੁਸ਼ੀ ਕੀਤੀ ਹੁਣ ਪੰਥ ਦੀ ਕੋਈ ਇੱਕ ਸੰਸਥਾ ਹੈ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਮਰਿਆਦਾ ਸਿਧਾਂਤ ਤੇ ਪਰੰਪਰਾਵਾਂ ਤੇ ਮਾਨਤਾਵਾਂ ਦੀ ਪਹਿਰੇਦਾਰੀ ਕਰਦੀ ਆ ਉਹ ਕਾਮੀ ਸਾਹਿਬ ਨੇ ਯਤਨ ਕੀਤਾ ਕਿ ਉਹਨਾਂ ਸਿਧਾਂਤਾਂ ਤੇ ਪਹਿਰਾ ਦੇਵੇ ਪਾਰਟੀ ਪਰ ਕੁਝ ਲੋਕਾਂ ਨੇ ਉਹਨਾਂ ਨੂੰ ਇੰਨਾ ਮਜਬੂਰ ਕੀਤਾ ਮੈਂ ਸਮਝਦਾ ਇੰਨਾ ਤੰਗ ਕੀਤਾ ਜਲੀਲ ਕੀਤਾ ਆਗਰ ਉਹਨਾਂ ਨੂੰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਿਆ ਜੋ ਉਹਨਾਂ ਨੇ ਕਿਹਾ ਕਿ ਨੈਤਿਕ ਤੌਰ ਤੇ ਅਸਤੀਫਾ ਦੇਣ ਲਈ ਉਹ ਮਜਬੂਰ ਹੋਏ ਨੇ ਮੇਰਾ ਇਹਦਾ ਮਤਲਬ ਇਹ ਕੋਈ ਸਿਧਾਂਤਹੀਨ ਕੰਮ ਸਿਧਾਂਤਹੀਨ ਗੱਲਾਂ ਬਰਿਆਦਾ ਤੋਂ ਉੱਤ ਗੱਲਾਂ ਕਰਨ ਲਈ ਮਜਬੂਰ ਕੀਤਾ ਗਿਆ ਸੋ ਅੱਜ ਮੈਂ ਸਮਝਦਾ ਕਿ ਐਸੇ ਹਾਲਾਤ ਨੇ ਅੱਜ ਪੰਥ ਨੂੰ ਪੰਜਾਬ ਨੂੰ ਪਾਠ ਰਚੀਆਂ ਨੂੰ ਜਾਗਰ ਦੀ ਲੋੜ ਆ ਸੁਚੇਤ ਹੋਣ ਦੀ ਲੋੜ ਆ ਔਰ ਲਾਮਬੰਦ ਹੋਣ ਦੀ ਲੋੜ ਆ ਇੱਕ ਜੁੱਟ ਹੋਣ ਦੀ ਲੋੜ ਆ ਐਸੇ ਸਮੇਂ ਜਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਹੜਾ ਘਟੋ ਘਟ ਪ੍ਰੋਗਰਾਮ ਤੇ ਕੌਮ ਦੇ ਰਹਿਬਰਾਂ ਨੂੰ ਕੌਮ ਦੇ ਆਗੂਆਂ ਨੂੰ ਕੌਮ ਦੀ ਅਗਵਾਈ ਕਰਨ ਵਾਲੀਆਂ ਸੰਸਥਾਵਾਂ ਦੇ ਮੁਖੀਆਂ ਨੂੰ ਮਤਲਬ ਇੱਕ ਅਪੀਲ ਕੀਤੀ ਸੀ ਕਿ ਰਾਸ਼ਟਰੀ ਏਜੰਡੇ 'ਤੇ ਅਟਾੜ ਰੱਖ ਕੇ ਘਟੋ ਘਟ ਪ੍ਰੋਗਰਾਮ ਤੇ ਧਾਰਮਿਕ ਪਰੰਪਰਾਵਾ ਮਰਿਆਦਾ ਤੇ ਮਾਨਤਾਵਾ ਤੇ ਆਪਾਂ ਇਕੱਠੇ ਹੋਈਏ ਮੈਂ ਸਮਝਦਾ ਉਹ ਸਮਾਂ ਆ ਗਿਆ ਹਨ ਸਾਰਿਆਂ ਨੂੰ ਇਕੱਠੇ ਹੋਣ ਦਾ ਮੈਂ ਤਾਂ ਧਾਮੀ ਸਾਹਿਬ ਨੂੰ ਵੀ ਅਪੀਲ ਕਰਾਂਗਾ ਕਿ ਅਸਿਫਾ ਬਾਸਲੇ ਅਸਿਫਾ ਦੇਣ ਦੀ ਥਾਂ ਉਹ ਸਿਧਾਂਤਹੀਨ ਲੋਕਾਂ ਨਾਲ ਜੰਗ ਲੜਨ ਉਹ ਸਿਧਾਂਤਹੀਨ ਲੋਕਾਂ ਨੂੰ ਲਾਂਭੇ ਕਰਨ ਵਾਲੀ ਜਿਹੜੀ ਜੰਗ ਆ ਉਹਦੇ ਵਿੱਚ ਸਾਥ ਦੇਣ ਉਹ ਮਤਲਬ ਅਸਿਫਾ ਦੇਣ ਨਾਲ ਪਰ ਲਾਂਭੇ ਹੋਣ ਨਾਲ ਮੈਂ ਸਮਝਦਾ ਉਹਨਾਂ ਨੂੰ ਹੋਰ ਮਨਮਰਜ਼ੀਆਂ ਕਰਨ ਲਈ ਨਾ ਜਗ੍ਹਾ ਦੇ ਇਹ ਸਾਡੀ ਉਹਨਾਂ ਨੂੰ ਖੁਰ ਜੋਰ ਅਪੀਲ ਆ ਪਰ ਜਿਸ ਤਰੀਕੇ ਨਾਲ ਅੱਜ ਉਹਨਾਂ ਦਾ ਅਸਿਫਾ ਆਇਆ ਉਨੇ ਮੇਰਾ ਖਿਆਲ ਹਰ ਪੰਚਸਦ ਦੀ ਦੇ ਮਨਾ ਵਿੱਚ ਇਸ ਗੱਲ ਦਾ ਅਹਿਸਾਸ ਹੋ ਰਹਾਤਾ ਕਿ ਕਿਵੇਂ ਸਿਧਾਂਤ ਤੇ ਪਹਿਰਾ ਦੇਣ ਭਾਈ ਲੋਕਾਂ ਨੂੰ ਪਾਰਟੀ ਦੇ ਵਿੱਚ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਕਿ ਲੱਗਦਾ ਕਿ ਸੱਤ ਮੈਂਬਰੀ ਜਿਹੜੀ ਕਮੇਟੀ ਬਣਾਈ ਸੀ ਉਹ ਵੀ ਖਾਰਜ ਹੋ ਗਈ ਮੈਨੂੰ ਸਮਝਦਾ ਸੱਤ ਮੈਂਬਰੀ ਕਮੇਟੀ ਤਾਂ ਜਗੇਦਾਰ ਜੀ ਅਕਾਲਤਾ ਸਾਹਿਬ ਨੇ ਬਣਾਈ ਸੀ ਉਹ ਆਪਣਾ ਕਾਰਜ ਕਰੇਗੀ ਔਰ ਨਵੀਂ ਭਾਰਤੀ ਜਿਵੇਂ ਕਾਰਨ ਤਾਂ ਉਹਨਾਂ ਨੇ ਪਹਿਲਾ ਫੈਸਲਾ ਵੀ ਕੀਤਾ ਕਿ ਭਰਤੀ ਜਿਹੜੀ ਅਕਲ ਜਲਦੀ ਉਹ ਸੱਤ ਮੈਂਬਰੀ ਕਮੇਟੀ ਰਾਹੀਂ ਇਹ ਕਰਨ ਦਾ ਸ੍ਰੀ ਅਕਾਲਤਾਬ ਸਾਹਿਬ ਲੋ ਆਦੇਸ਼ ਉਹਤੇ ਉਹ ਪਹਿਰਾ ਦੇਣਗੇ ਐਸਾ ਸਾਨੂੰ ਵਿਸ਼ਵਾਸ ਸਾਰੇ ਮੈਂਬਰ ਸਹਿਬਾਨ ਕਾਮਨੀ ਸਾਹਿਬ ਨੂੰ ਵੀ ਅਸੀਂ ਕਹਾਂਗੇ ਕਿ ਉਹ ਸੱਤ ਮੈਂਬਰੀ ਕਮੇਟੀ ਦੇ ਨਾਲ ਲੱਗ ਕੇ ਇਕੱਠੇ ਹੋ ਕੇ ਉਹ ਜੋ ਜਹਦਾ ਸਾਹਿਬ ਦਾ ਆਦੇਸ਼ ਉਹਤੇ ਪੂਰੀ ਤਰ੍ਹਾਂ ਪਹਿਰੇਦਾਰੀ ਕਰਨ ਕਿ ਲੱਗ ਰਿਹਾ ਕਿ ਇਹ ਸਿਆਸੀ ਬਾਉ ਦੇ ਵਿੱਚ ਆ ਗਈ ਹੁੰਦਾ ਇਹ ਸਿਵਲ ਕਾਗੇ ਲੱਗਦਾ ਨਹੀਂ ਇਹ ਤਾਂ ਹੈ ਹੀ ਆ ਮਤਲਬ ਇੱਥੇ ਤਾਂ ਲੱਗਣ ਵਾਲੀ ਗੱਲ ਹੁੰਦੀ ਆ 50-50 ਇਹ ਤਾਂ 100% ਦੀ ਗੱਲ ਸਾਹਮਣੇ ਆ ਮਤਲਬ ਧਾਮੀ ਸਾਹਿਬ ਨੇ ਅਸਤੀਫਾ ਦੇ ਕੇ ਜੋ ਗੱਲਾਂ ਕਹੀਆਂ ਨੇ ਉਹਨਾਂ ਨੇ ਸਪਸ਼ਟ ਰੂਪ ਵਿੱਚ ਸਪਸ਼ਟ ਕਰਤਾ ਕਿ ਕਿੰਮੇ ਪ੍ਰੇਸ਼ਾਨ ਕੀਤਾ ਗਿਆ ਕਿਵੇਂ ਰਾਜਸੀ ਦਬਾਅ ਹੇਠ ਆ ਕੇ ਉਹਨਾਂ ਨੂੰ ਤੰਗ ਕਰਕੇ ਅਸਤੀਫਾ ਦੇਣ ਲਈ ਮਜਬੂਰ ਕੀਤਾ ਗਿਆ